ਹਾਂਜੀ ਮੈਡਮ, ਕੀ ਨਾਮ ਆ ਜੀ?
ਮੇਰਾ ਨਾਮ ਸੋਨੀਆ।
ਮੈਡਮ, ਅੱਜ ਤੁਸੀਂ ਯੋਗ ਕਲਾਸ ਅਟੈਂਡ ਕੀਤੀ ਆ, ਕਿੰਨੇ ਚਿਰ ਟਾਈਮ ਤੋਂ ਕਰ ਰਹੇ ਹੋ?
मेरा आज फर्स्ट डे था and thanks to this team, so cooperative, and of course yoga जो है वो सबके लिए है। योग मतलब जुड़ना, ਆਤਮਾ ਦਾ ਆਪਣੇ ਮਨ ਨਾਲ, ਸਵਾਸਾਂ ਨਾਲ ਜੁੜਨਾ ਸਭ ਤੋਂ ਵੱਡੀ ਗੱਲ।
ਤੇ ਕਿਦਾਂ ਦਾ ਲੱਗਾ ਅੱਜ ਤੁਹਾਨੂੰ ਫਸਟ ਟਾਈਮ?
ਆਮ ਫੀਲਿੰਗ ਫੈਂਟੈਸਟਿਕ, ਬਹੁਤ ਵਧੀਆ। ਸਾਰਿਆਂ ਨੂੰ ਆਉਣਾ ਚਾਹੀਦਾ, ਸਪੈਸ਼ਲੀ ਲੇਡੀਜ਼ should encourage, ਬੱਚਿਆਂ ਨੂੰ ਵੀ ਕਰਨਾ ਚਾਹੀਦਾ। ਔਰ ਇਹ C M diyogshala, it's very like I really appreciate.
ਮੇਰਾ ਨਾਮ ਤੁਸ਼ਾਰ ਹੈ ਸਰ।
ਤੇ ਸਰ, ਕਿੰਨੇ ਦਿਨ ਤੋਂ ਯੋਗਾ ਦੀਆਂ ਕਲਾਸਾਂ ਅਟੈਂਡ ਕਰ ਰਹੇ ਹੋ?
ਮੈਂ ਤਕਰੀਬਨ ਇੱਕ ਹਫ਼ਤੇ ਤੋਂ ਇੱਥੇ ਆ ਰਿਹਾ ਅਤੇ ਕਾਫੀ ਵਧੀਆ ਲੱਗ ਰਿਹਾ ਯੋਗ ਕਰਕੇ, ਕਿਉਂਕਿ ਜਿੰਮ ਦੇ ਵਿੱਚ ਤਾਂ ਤੁਹਾਨੂੰ ਆਪਣੇ ਆਪ ਨੂੰ ਲੈ ਕੇ ਜਾਣਾ ਪੈਂਦਾ। ਜਦੋਂ ਹਫ਼ਤੇ ਬਾਅਦ ਤੁਸੀਂ ਫਿਰ ਕਹਿੰਦੇ ਹੋ ਕਿ ਪੈਸੇ ਭਰੇ ਹੋਏ ਆ ਅਤੇ ਚਲੋ ਤਾਂ ਕਰਕੇ ਜਾਣਾ ਪੈਣਾ। ਇੱਥੇ ਤੁਹਾਡਾ ਆਪਣਾ ਮਨ ਕਰਦਾ ਵੀ ਇੱਕ ਦਿਨ ਵੀ ਮਿਸ ਹੋ ਜਾਵੇ, ਤੁਹਾਨੂੰ ਲੱਗਦਾ ਵੀ ਕੁਛ ਇੰਪੋਰਟੈਂਟ ਚੀਜ਼ ਕੋਈ ਮਿਸ ਹੋ ਗਈ ਆ, ਅਤੇ ਕਾਫੀ ਅੱਛਾ ਇੱਥੇ ਲੱਗ ਰਿਹਾ।
ਤੁਸੀਂ ਦੱਸਿਆ ਵੀ ਹਫ਼ਤਾ ਕੁ ਹੋ ਗਿਆ, ਕਿੱਦਾਂ ਦਾ ਕੋਈ ਫਰਕ ਲੱਗ ਰਿਹਾ ਕੁਛ?
ਹਾਂਜੀ, ਬਾਡੀ ਦੇ ਵਿੱਚ ਕਾਫੀ ਫਰਕ ਲੱਗਦਾ ਹੈਗਾ ਅਤੇ ਤੁਹਾਡੀ ਜਿਹੜੀ ਡੇਲੀ ਰੂਟੀਨ ਆ, ਉਹਦੇ ਵਿੱਚ ਵੀ ਤੁਸੀਂ ਮਹਿਸੂਸ ਕਰਦੇ ਹੋ ਕਿ ਪਹਿਲਾਂ ਨਾਲੋਂ ਜ਼ਿਆਦਾ ਤੁਹਾਡੇ ਵਿੱਚ ਐਨਰਜੀ ਆ, ਪਹਿਲਾਂ ਨਾਲੋਂ ਜ਼ਿਆਦਾ ਤੁਸੀਂ ਇੱਕ ਆਪਣਾ ਖੁਸ਼ ਹੋ ਕੇ ਕੰਮ ਕਰ ਰਹੇ ਹੋ।
ਤੇ ਬਾਕੀ ਯੂਥ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਯੂਥ ਨੂੰ ਸਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਯੋਗ ਨੂੰ ਇੱਕ ਵਾਰੀ ਜ਼ਰੂਰ ਤੁਸੀਂ ਟਰਾਈ ਕਰੋ। ਹੁਣ ਅੱਜ ਕੱਲ੍ਹ ਨਵੀਆਂ ਚੀਜ਼ਾਂ ਚੱਲ ਪਈਆਂ ਜਿੰਮ ਵਗੈਰਾ, ਪਰ ਇੱਕ ਵਾਰੀ ਯੋਗ ਨੂੰ ਟਰਾਈ ਕਰੋ, ਤੁਹਾਡੀ ਇੰਟਰਨਲ ਵੀ ਤੁਹਾਡੀ ਬਾਡੀ ਨੂੰ ਖੁਸ਼ੀ ਵੀ ਦੇਵੇਗੀ ਅਤੇ ਤੁਹਾਨੂੰ ਐਕਸਰਸਾਈਜ਼ ਵੱਲੋਂ ਵੀ ਤੁਹਾਡੀ ਬਾਡੀ ਨੂੰ ਇੱਕ ਮਤਲਬ ਖੋਲ੍ਹੇਗੀ।
ਸਰ, ਕੀ ਨਾਮ ਜੀ ਆਪਣਾ?
ਬਲਦੇਵ ਸਿੰਘ।
ਸਰ, ਏਜ ਕਿੰਨੀ ਹੋ ਗਈ ਜੀ?
ਇਹ ਤਿਹੱਤਰ ਪਲੱਸ।
ਤੇ ਸਰ, ਯੋਗ ਕਦੋਂ ਤੋਂ ਸ਼ੁਰੂ ਕੀਤਾ ਤੁਸੀਂ?
ਲਗਭਗ ਸਵਾ ਸਾਲ।
ਤੇ ਕਿੱਦਾਂ ਦਾ ਲੱਗਦਾ ਤੁਹਾਨੂੰ?
ਬਹੁਤ ਅੱਛਾ ਲੱਗ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀਆਂ ਨੂੰ?
ਬਾਕੀਆਂ ਨੂੰ ਮੈਂ ਤਾਂ ਇਹੋ ਕਹਾਂਗਾ ਜੀ, ਸਾਰੇ ਆਓ, ਰਲ ਮਿਲ ਕੇ ਯੋਗ ਕਰੋ, ਸਾਰੇ ਮੰਨੋ ਇਸ ਗੱਲ ਨੂੰ। ਜਾਂਦੇ ਆ, ਫਸਟ ਕਲਾਸ ਲੱਗਦਾ ਹੈ ਜਾ ਕੇ ਇਸ਼ਨਾਨ ਕਰਨਾ, ਨਹਾਉਣਾ, ਲੰਗਰ ਪਾਣੀ ਛਕਣਾ, ਕੋਈ ਪ੍ਰੋਬਲਮ ਨਹੀਂ ਆਈ ਮੈਨੂੰ ਤਾਂ ਸਵਾ ਸਾਲ ਦੇ ਵਿੱਚ ਇੱਥੇ। ਔਰ ਖਾਸ ਕਰਕੇ ਜੋ ਲੋਕ ਮੈਡੀਸ ਮੈਡੀਟੇਸ਼ਨ ਕਰਦੇ ਆ, ਜਿਹੜਾ ਜਾਂ ਮੋਰ ਦੈਨ ਸੱਤਰ ਹੈ, ਉਹਨਾਂ ਵਾਸਤੇ ਬਹੁਤ ਅੱਛਾ ਹੈ, ਕਿਉਂਕਿ ਜਿਹੜੀ ਸਾਹ ਦੀ ਪ੍ਰਕਿਰਿਆ ਹੈ ਇਹ ਦਰੁਸਤ ਹੁੰਦੀ ਆ। ਅੱਜ ਤੱਕ ਸਾਨੂੰ ਇਹ ਨਹੀਂ ਸੀ ਪਤਾ ਲੱਗਾ ਬਹੱਤਰ ਸਾਲ ਦੀ ਉਮਰ ਤੱਕ ਵੀ ਸਾਹ ਕਿੱਦਾਂ ਲੈਣਾ। ਇੱਕ ਯੋਗ ਹੀ ਆ ਜਿਹਨੇ ਸਾਨੂੰ ਇਹ ਦੱਸਿਆ ਵੀ ਤੁਸੀਂ ਪ੍ਰੋਪਰ ਸਾਹ ਕਿੱਦਾਂ ਲੈਣਾ। ਸਾਨੂੰ ਸਾਹ ਨਹੀਂ ਸੀ ਲੈਣਾ ਆਉਂਦਾ ਜੀ। ਸੋ ਇਹ ਬਹੁਤ ਜ਼ਰੂਰੀ ਹੈ, ਖਾਸ ਕਰਕੇ ਜਿੰਨੇ ਮੇਰੀ ਏਜ ਦੇ ਜਾਂ ਮੋਰ ਦੈਨ ਸੱਤਰ ਈਅਰ ਓਲਡ ਆ, ਉਹ ਜ਼ਰੂਰ ਆਉਣ ਇਹਦੇ ਵਿੱਚ ਔਰ ਆਪਣਾ ਲਾਹਾ ਲੈਣ।
ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਚੰਦਰ ਸ਼ੇਖਰ।
ਯੋਗ ਬਾਰੇ ਕੋਈ ਦੋ ਸ਼ਬਦ ਕਹਿਣਾ ਚਾਹੁੰਦੇ ਹੋ?
ਯੋਗ ਤਾਂ ਇੱਕ ਸਾਡੀ ਜੀਵਨ ਲਈ ਬਹੁਤ ਜ਼ਰੂਰੀ ਚੀਜ਼ ਹੈ। ਸਾਨੂੰ ਬਹੁਤ ਦੇਰ ਸ਼ੁਰੂ ਤੋਂ ਹੀ ਕਰਨੀ ਚਾਹੀਦੀ ਹੈ ਅਤੇ ਜੇ ਅਸੀਂ ਯੋਗ ਕਰਾਂਗੇ, ਸਾਡੀ ਆਤਮਾ ਨੂੰ ਸ਼ਾਂਤੀ, ਸਾਡੇ ਮਨ ਨੂੰ ਸ਼ਾਂਤੀ, ਸਾਡੇ ਸਰੀਰ ਨੂੰ ਸ਼ਾਂਤੀ ਅਤੇ ਐਨਰਜੀ ਦਾ ਤਾਂ ਭਰਪੂਰ ਹੀ ਹੈ ਬਿਲਕੁਲ।
ਹਾਂਜੀ ਸਰ, ਕੀ ਨਾਮ ਆ ਜੀ?
ਮੇਰਾ ਨਾਮ ਪਰਮਜੀਤ ਸਿੰਘ।
ਯੋਗ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇੱਕ ਚੀਜ਼ ਪਹਿਲਾਂ ਹੀ ਰੋਕ ਲੈਣਾ, ਪਰਮਜੀਤ ਸਰ ਸਾਡੇ ਵਨ ਆਫ the ਓਲਡੈਸਟ, ਜਿੱਦਾਂ ਸਾਡੇ ਬਲਦੇਵ ਸਰ ਖੜੇ ਆ, ਪਰਮਜੀਤ ਸਰ ਇੱਧਰ, ਕੁਲਵਿੰਦਰ ਸਰ ਖੜੇ ਆ, ਇਹ ਸਾਡੇ ਯਾਨੀ ਕਿ ਅਸੀਂ ਵੀ ਬਾਅਦ ਚ ਜੁਆਇਨ ਕੀਤਾ, ਸਾਡੇ ਓਲਡੈਸਟ ਮੈਂਬਰ ਜਿਨ੍ਹਾਂ ਨੇ ਸੀਐਮ ਦੀ ਯੋਗਸ਼ਾਲਾ ਸਭ ਤੋਂ ਪਹਿਲਾਂ ਜੁਆਇਨ।
ਜੋ
ਹਾਂਜੀ ਪਰਮਜੀਤ ਜੀ।
ਪਰਮਜੀਤ ਸਿੰਘ। ਦੇਖੀਏ, ਮੇਰਾ ਯੋਗ ਦੇ ਬਾਰੇ 'ਚ ਇਹ ਕਹਿਣਾ ਕਿ ਮੈਂ ਦੋ ਹਜ਼ਾਰ ਛੇ ਤੋਂ ਆਪਣੇ ਆਪ ਟੀਵੀ ਤੋਂ ਦੇਖ ਕੇ ਸ਼ੁਰੂ ਕੀਤਾ ਸੀਗਾ। ਉਹਦੇ ਵਿੱਚ ਇੱਕ ਕੰਡੀਸ਼ਨ ਸੀ ਕਿ ਮੈਂ weight loss ਕਰਨਾ ਸੀ। Weight loss ਕਰਨ ਦੇ ਚੱਕਰ 'ਚ ਮੈਂ ਬਾਬਾ ਰਾਮਦੇਵ ਦਾ ਜੋ ਯੋਗ ਸੀ, ਉਹਨੂੰ ਦੇਖ ਕੇ ਸ਼ੁਰੂ ਕੀਤਾ ਟੀਵੀ ਤੇ, ਔਰ ਮੈਂ ਕਾਫੀ ਦਸ ਪੰਦਰਾਂ ਕੇ ਜੀ weight ਉਸ ਟਾਈਮ loss ਕਰ ਗਿਆ ਸੀ ਦੋ ਹਜ਼ਾਰ ਛੇ 'ਚ। ਫਿਰ ਮੈंने ਛੱਡਤਾ। ਉਸ ਤੋਂ ਬਾਅਦ ਜ਼ਰੂਰਤ ਪਈ ਦੋ ਹਜ਼ਾਰ ਅੱਠ 'ਚ, ਫਿਰ ਆਪਣੇ ਆਪ ਕੀਤਾ, ਫਿਰ weight loss ਕੀਤਾ। ਅਖੀਰ ਐਕਚੁਅਲੀ ਮੈਂ ਫੋਰਸ ਵਿੱਚ ਜੌਬ ਕਰਦਾ ਸੀਗਾ ਐਜ ਅਸਿਸਟੈਂਟ ਕਮਾਂਡ। ਜਦੋਂ ਸਾਡਾ ਮੈਡੀਕਲ ਹੁੰਦਾ ਸਾਲ ਵਿੱਚ, ਉਦੋਂ ਜ਼ਰੂਰਤ ਪਈ ਪ੍ਰਮੋਸ਼ਨ ਵਾਸਤੇ, ਤੇ ਫਿਰ ਮੈਂ weight loss ਕੀਤਾ। ਦੋ ਹਜ਼ਾਰ ਦਸ ਤੋਂ ਸਟਾਰਟ ਕੀਤਾ। ਦੋ ਹਜ਼ਾਰ ਦਸ ਤੋਂ ਸਟਾਰਟ ਕਰਕੇ ਲਗਾਤਾਰ ਫਿਰ ਮੈਂ ਸਤਾਈ ਕੇ ਜੀ weight ਆਪਣਾ loss ਕੀਤਾ ਸੀ।
ਤੇ ਸਰ, ਇਹਦੇ ਬਾਰੇ
ਸਾਨੂੰ ਵੀ ਅੱਜ ਪਤਾ ਲੱਗਾ। ਔਰ
ਕਿ- ਕਿੰਨਾ ਟਾਈਮ, ਇੱਕ ਦਿਨ ਚ ਕਿੰਨਾ ਟਾਈਮ ਯੋਗ ਕਰਦੇ ਸੀ ਤੁਸੀਂ?
ਮੈਂ ਫਿਰ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ
ਇੱਕ ਦਿਨ ਚ ਕਿੰਨਾ ਟਾਈਮ?
ਮੈਂ ਉਸ ਟਾਈਮ ਡੇਢ ਦੋ ਘੰਟੇ ਕਰਦਾ ਹੁੰਦਾ ਸੀਗਾ, ਔਰ ਜਿਹਦੇ ਵਿੱਚ ਆਪਣੇ ਹਿਸਾਬ ਨਾਲ ਹੀ, ਜਿੱਦਾਂ ਟੀਵੀ ਦੇਖ ਕੇ ਕਰਦੇ, ਪੰਦਰਾਂ ਮਿੰਟ ਅਨੁਲੋਮ ਵਿਲੋਮ, ਪੰਦਰਾਂ ਮਿੰਟ ਕਪਾਲ ਭਾਤੀ, ਜੋ ਟੀਵੀ ਤੇ ਹੈਗਾ ਉਦੋਂ।
ਤੇ ਸਰ, ਇਹਦੇ ਵਿੱਚ ਡਾਈਟ ਦਾ ਵੀ ਕੋਈ ਤੁਸੀਂ ਸਪੈਸ਼ਲ ਖਿਆਲ ਰੱਖਦੇ ਸੀ?
ਹਾਂ, ਡਾਈਟ ਦਾ ਫਿਰ ਰੱਖਣਾ ਪੈਂਦਾ ਸੀ। ਆਇਲੀ ਆਈਟਮ ਨਹੀਂ ਖਾਣੀ ਔਰ ਹੈਲਦੀ ਫੂਡ ਲੈਂਦੇ ਸੀਗੇ, ਫਰੂਟਸ ਵਗੈਰਾ ਤੇ ਜ਼ਿਆਦਾ ਧਿਆਨ ਦੇ, ਵੈਜੀਟੇਬਲ ਤੇ।
ਤੇ ਬਾਕੀਆਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਔਰ ਫਿਰ ਮੈਂ ਦੋ ਹਜ਼ਾਰ ਦਸ ਤੋਂ ਲੈ ਕੇ ਸਤਾਰਾਂ ਤੱਕ ਸੱਤ ਸਾਲ ਲਗਾਤਾਰ ਕੀਤਾ। ਦੋ ਹਜ਼ਾਰ ਸਤਾਰਾਂ ਤੋਂ ਇੱਕੀ ਤੱਕ ਗੈਪ ਆ, ਔਰ ਇੱਕੀ ਤੋਂ ਲੈ ਕੇ ਫਿਰ ਲਗਾਤਾਰ ਹੁਣ ਅੱਜ ਤੱਕ ਕਰਦਾ ਆ ਰਿਹਾ ਹੈਗਾ। ਔਰ ਸਾਨੂੰ ਬੜੀ ਖੁਸ਼ੀ ਹੈ ਕਿ ਪਹਿਲਾਂ ਅਸੀਂ ਆਪਣੇ ਲੈਵਲ ਤੇ ਕਰਦੇ ਸੀਗੇ, ਜਿਹਦੇ ਵਿੱਚ ਮੈਂ ਹੋਰ ਵੀ ਸ਼ਿਵਰ ਕੀਤੇ ਸੀਗੇ। ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਵਾਲਾ ਵੀ ਯੋਗ ਵੀ ਅਟੈਂਡ ਕੀਤਾ ਸੀਗਾ, ਆਰਟ ਆਫ ਲਿਵਿੰਗ ਵਾਲਾ। ਉਸ ਤੋਂ ਬਾਅਦ ਮੈਂ ਪ੍ਰਾਈਵੇਟ ਕੈਂਪ ਵੀ ਲਾਏ, ਔਰ ਲਗਾਤਾਰ ਹੁਣ ਇੱਕ ਲਗਭਗ ਡੇਢ ਸਾਲ ਤੋਂ ਇੱਥੇ ਸੀ ਐਮ ਦੀ ਯੋਗਸ਼ਾਲਾ ਵਿੱਚ ਪਾਰਟੀਸਪੇਟ ਕਰ ਰਿਹਾ ਹੈਗਾ। ਔਰ ਮੇਰਾ ਇਹ ਕਹਿਣਾ ਹੈਗਾ ਕਿ ਪਹਿਲਾਂ ਅਸੀਂ ਆਪਣੇ ਲੈਵਲ ਤੇ ਕਰਦੇ ਸੀਗੇ, ਲੇਕਿਨ ਹੁਣ ਜਦੋਂ ਤੋਂ ਇੱਕ ਟ੍ਰੇਨਡ ਟੀਚਰ ਦੀ ਅਗਵਾਈ ਵਿੱਚ ਕਰ ਰਹੇ ਹਾਂ, ਸਾਨੂੰ ਬਹੁਤ ਚੀਜ਼ਾਂ ਇਸ ਤਰ੍ਹਾਂ ਲੱਗਦੀਆਂ ਹੈਗੀਆਂ ਕਿ ਜਿਹੜਾ ਅਸੀਂ ਪਹਿਲਾਂ ਹੋ ਸਕਦਾ ਪ੍ਰੋਪਰ ਨਹੀਂ ਕਰਦੇ ਸੀਗੇ, ਹੁਣ ਅਸੀਂ ਪ੍ਰੋਪਰ ਕਰ ਰਹੇ ਹੈਗੇ ਹਾਂ। ਤਾਂ ਯੋਗ ਦਾ ਮੈਨੂੰ ਇਹ ਹੈਗਾ ਕਿ ਇੰਟਰਨਲ ਸਟਰੈਂਥ ਵਾਸਤੇ ਯੋਗ ਬਹੁਤ ਜ਼ਰੂਰੀ ਹੈਗਾ। ਔਰ ਇਸ ਤੋਂ ਪਹਿਲਾਂ ਆਪਣਾ ਜਿੱਦਾਂ ਯੋਗ ਵਿੱਚ ਆਉਣ ਤੋਂ ਪਹਿਲਾਂ ਬੈਟਰ ਹੈ ਕਿ ਪਹਿਲਾਂ ਵਾਰਮ ਅਪ ਕਰ ਲਿਆ ਆਦਮੀ, ਸੈਰ ਕਰ ਲਏ, ਜੋਗਿੰਗ ਜੋਗਿੰਗ ਹਲਕਾ ਫੁਲਕਾ ਕਰਕੇ, ਉਸ ਤੋਂ ਬਾਅਦ ਅਗਰ ਕਰੇ ਹੋਰ ਵੀ ਜ਼ਿਆਦਾ ਬੈਨੀਫਿਟਡ ਹੋ ਜਾਂਦਾ। ਯੋਗ ਬਹੁਤ ਚੰਗੀ ਚੀਜ਼ ਹੈਗੀ ਆ ਔਰ ਇਹਨੂੰ ਨਿਰੰਤਰ ਕਰਨਾ ਚਾਹੀਦਾ।
ਸਰ, ਤੁਸੀਂ ਆਪਣਾ ਆਪਣਾ ਐਕਸਪੀਰੀਅੰਸ ਤੁਸੀਂ ਦੱਸਿਆ ਵੀ ਯੋਗ ਸਿਹਤ ਲਈ ਤਾਂ ਜ਼ਰੂਰੀ ਆ, ਤੁਹਾਨੂੰ ਪ੍ਰਮੋਸ਼ਨ 'ਚ ਦਿਵਾਉਣ ਦੇ ਵਿੱਚ ਵੀ ਇਹਨੇ ਮਦਦ ਕੀਤੀ ਆ।
ਨਹੀਂ, ਉਹ ਤਾਂ ਕੰਡੀਸ਼ਨ ਸੀ, ਮਤਲਬ ਮੈਡੀਕਲੀ ਸ਼ੇਪ ਕੈਟੇਗਰੀ ਹੁੰਦੀ ਆ, ਕੈਟੇਗਰੀ ਜ਼ਰੂਰੀ ਹੁੰਦੀ ਹੈ। ਹਰ ਸਾਲ ਮੈਡੀਕਲ ਹੁੰਦਾ ਹੈਗਾ ਫੋਰਸ ਦੇ ਵਿੱਚ, ਹਰ ਸਾਲ ਮੈਡੀਕਲ ਹੁੰਦਾ ਹੈਗਾ, ਉਹ ਕੰਡੀਸ਼ਨ ਜ਼ਰੂਰੀ ਹੈ ਕਿ ਲੇਕਿਨ ਉਸ ਟਾਈਮ ਜ਼ਰੂਰੀ ਹੋ ਜਾਂਦਾ ਹੈਗਾ। ਔਰ ਇਸ ਕਰਕੇ ਆਪਣੇ ਇੰਟਰਨਲ ਹੈਲਥ ਵਾਲਾ ਉਸ ਤੋਂ ਬਾਅਦ ਫਿਰ ਕੰਟੀਨਿਊ ਕੀਤਾ, ਕਿਉਂਕਿ ਛੱਡਦੇ ਪਹਿਲਾਂ ਕਰਦੇ ਸੀਗਾ, ਵਿੱਚ ਗੈਪ ਦਿੱਤਾ, ਫਿਰ ਇਨਕਰੀਜ਼ ਹੋ ਜਾਂਦਾ ਸੀਗਾ, ਫਿਰ ਉਹਨੂੰ ਛੱਡਿਆ ਨਹੀਂ ਮੈंने, ਲਗਾਤਾਰ ਹੀ ਕਰਦਾ ਰਿਹਾ। ਫਿਰ ਐਸੇ ਸਟੇਬਲ ਹੈ ਐਜ਼ it is. ਪਹਿਲੇ ਮੇਰਾ weight ਬਹੁਤ ਪਹਿਲੇ ਬਾਨਵੇਂ ਕੇ ਜੀ ਥਾ, ਉਸ ਤੋਂ ਬਾਅਦ ਮੈਂ ਚੁਰੰਜਾ ਤੱਕ ਲੈ ਆਇਆ ਸੀਗਾ, ਔਰ ਚੁਰੰਜਾ ਤੋਂ ਬਾਅਦ ਫਿਰ ਹੁਣ ਨਾਰਮਲ ਹੋਇਆ, ਕਿਉਂਕਿ ਘਰ ਵਾਲੇ ਫਿਰ ਗੁੱਸਾ ਹੋਣ ਲੱਗ ਪਿਆ ਸੀਗਾ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੋ ਗਿਆ ਸੀ।
ਤੇ ਬਾਕੀ ਜਿਹੜੇ ਸਿਰਫ ਘਰ ਬਹਿ ਕੇ ਇਹ ਕਹਿੰਦੇ ਆ ਵੀ ਆਪਾਂ ਫਿੱਟ ਨਹੀਂ ਹੈਗੇ ਜਾਂ ਆਹ ਪ੍ਰੋਬਲਮ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, will power ਆਦਮੀ ਚਾਹੀਦੀ ਹੈਗੀ ਆ। ਆਦਮੀ ਇੱਛਾ ਸ਼ਕਤੀ ਹੈ ਤਾਂ ਸਭ ਕੁਝ ਹੋ ਜਾਊਗਾ, ਅਗਰ ਇੱਛਾ ਸ਼ਕਤੀ ਨਹੀਂ ਹੈ ਤਾਂ ਕੁਝ ਵੀ ਨਹੀਂ ਹੋਣਾ। ਇਸ ਕਰਕੇ ਬਾਹਰ ਸਫਲਤਾ ਪਾਉਣੀ ਹੈਗੀ ਤਾਂ ਕਸ਼ਟ ਉਠਾਉਣਾ ਪਊਗਾ, ਕਸ਼ਟ ਉਠਾਉਣਾ ਤਾਂ ਸਫਲਤਾ ਤਾਂ ਹੀ ਮਿਲੇਗੀ। ਅਦਰਵਾਈਜ਼ ਘਰ ਬੈਠਿਆਂ ਨੂੰ ਕੁਝ ਨਹੀਂ ਮਿਲਣਾ ਹੈਗਾ, ਬਿਸਤਰ ਤੇ ਬੈਠੇ ਕੁਝ ਨਹੀਂ ਮਿਲਣਾ ਹੈਗਾ। ਔਰ ਯੋਗਾ 'ਚ ਆਉਣਾ ਚਾਹੀਦਾ ਹੈਗਾ, ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈਗਾ। ਮਾਰਨਿੰਗ ਪੰਜ ਛੇ ਛੇ ਵਜੇ ਮੇਰੀ ਵਾਈਫ ਜਾਂਦੀ ਹੈਗੀ ਆ, ਜੋ ਅਜੀਤ ਨਗਰ ਕੈਂਪ ਲੱਗਦਾ ਹੈਗਾ, ਉੱਥੇ ਜਾਂਦੇ ਹੈਗੇ ਛੇ ਤੋਂ ਸੱਤ ਤੱਕ। ਉੱਥੇ ਸਾਡੇ ਆਪਣੇ ਮਹੱਲੇ ਲੇਡੀ ਉਹ ਸਾਢੇ ਸੱਤ ਤੋਂ ਸਾਢੇ ਅੱਠ ਤੱਕ ਇੱਥੇ। ਅਸੀਂ ਉਦੋਂ ਪਹਿਲਾਂ ਸਟਾਰਟਿੰਗ ਵਿੱਚ ਨੌ ਮੈਂਬਰ ਸੀਗੇ, ਅੱਜ ਸਾਡਾ ਗਰੁੱਪ ਵੱਧ ਕੇ ਤੀਹ ਪੈਂਤੀ ਤੱਕ ਪਹੁੰਚ ਗਿਆ ਹੈਗਾ। ਇਹ ਸਾਡੀ ਅਚੀਵਮੈਂਟ ਹੈਗੀ ਆ। ਔਰ ਮੈਡਮ ਜੋ ਹਮਾਰੀ ਬੰਦਨਾ ਕੁਮਾਰੀ ਆ, ਬਹੁਤ ਇੰਟਰਸਟ ਨਾਲ ਕਰਵਾਉਂਦੇ ਹੈਗੇ, ਬਹੁਤ ਦਿਲਚਸਪੀ ਨਾਲ ਕਰਵਾਉਂਦੇ ਔਰ ਬਹੁਤ ਵਧੀਆ ਇੱਕ ਇੱਕ ਚੀਜ਼ ਨੂੰ ਸਮਝਾਉਂਦੇ ਆ। ਸਾਰਿਆਂ ਦਾ thanks, ਬਹੁਤ ਬਹੁਤ thanks, ਧੰਨਵਾਦ।
ਕਰੋ ਯੋਗ ਤੇ ਰਹੋ ਨਿਰੋਗ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਰਪਾਲ ਜੀ, ਭਾਰਤ ਐਸਾ ਦੇਸ਼ ਹੈ ਜਿੱਥੇ ਦੇਖੋ ਜਿਹਨੇ ਸੈਂਟਰਲ ਗਵਰਨਮੈਂਟ ਦੀ ਬ- ਬਦੌਲਤ ਅੱਜ ਯੋਗ ਡੇ ਇੰਟਰਨੈਸ਼ਨਲ ਲੈਵਲ ਤੇ ਵੀ ਇੱਕੀ ਜੂਨ ਨੂੰ ਮਨਾਇਆ ਜਾਂਦਾ ਹੈ। ਉਸੇ ਦੇ ਤਹਿਤ ਪੰਜਾਬ ਗਵਰਨਮੈਂਟ ਨੇ ਵੀ ਇੱਕ ਉਪਰਾਲਾ ਕੀਤਾ ਕਿ ਸੀਐਮ ਦੀ ਯੋਗਸ਼ਾਲਾ ਸੀਐਮ ਦੀ ਯੋਗਸ਼ਾਲਾ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ। ਜਿਹੜੀ ਤੁਸੀਂ ਅੱਜ ਵੀ ਇੱਥੇ ਯੋਗਸ਼ਾਲਾ ਦਾ ਅਨੁਭਵ ਕੀਤਾ, ਬੇਸਿਕਲੀ ਇਹ ਸੀਐਮ ਦੀ ਯੋਗਸ਼ਾਲਾ ਹੈ। ਆਪਾਂ ਲਾਜਵੰਤੀ ਮਲਟੀ ਜਿਹਨੂੰ ਕਹੀਦਾ ਗੇਮ ਸਟੇਡੀਅਮ ਦੇ ਵਿੱਚ ਆਪਾਂ ਖੜੇ ਹਾਂ। ਦੇਖੋ, ਉੱਪਰ ਜਿਮ ਵੀ ਇੱਥੇ ਹੀ ਹੈ। ਆਪਾਂ ਇੱਥੇ ਯੋਗ ਕਰਕੇ ਹਟੇ, ਅੰਦਰ ਗੇਮਸ ਚੱਲਦੀਆਂ, ਤੇਰਾ ਦੌੜਾਕ, ਜੇ ਉਹ ਐਥਲੈਟਿਕ, ਸਭ ਗੇਮਸ ਇੱਥੇ ਚੱਲਦੀਆਂ। ਪਰ ਸੀਐਮ ਦੀ ਯੋਗਸ਼ਾਲਾ ਦੇ ਤਹਿਤ ਤੁਸੀਂ ਇਹ ਟੀਮ ਦੇਖੀ ਮੇਰੀ ਮੇਰੀ ਟੀਮ ਦਾ ਮਤਲਬ ਮੈਂ ਵੀ ਇਹਦਾ ਹੀ ਇੱਕ ਹਿੱਸਾ। ਮੈਡਮ ਵੰਦਨਾ ਕੁਮਾਰੀ, ਜਿਹੜੇ ਸਾਡੇ ਯੋਗ ਟੀਚਰ ਹੈ ਔਰ ਸੀਐਮ ਦੀ ਯੋਗਸ਼ਾਲਾ ਵੱਲੋਂ ਅਪਾਇੰਟਡ ਹੈ, ਕਿਉਂਕਿ ਉਹ ਟ੍ਰੇਨਿੰਗ ਤੇ ਗਏ ਦੇ ਆ, ਇਸ ਕਰਕੇ ਉਹਨਾਂ ਦੀ ਗੈਰ ਹਾਜ਼ਰੀ 'ਚ ਸਾਡਾ ਯੋਗ ਕਿਉਂਕਿ ਮਿਸ ਨਾ ਹੋ ਜਾਏ, ਕਿਉਂਕਿ ਯੋਗ ਜਦੋਂ ਕੋਈ ਕਰਨ ਲੱਗ ਪੈਂਦਾ ਨਾ, ਤੇ ਅੱਜ ਤੁਸੀਂ ਵੀ ਦੇਖਿਆ ਹੋਵੇਗਾ, ਕਈਆਂ ਨੂੰ ਫੀਲਿੰਗ ਹੁੰਦੀ ਯੋਗ ਕੀ ਹੈ, ਪਰ ਯੋਗ ਚ ਆ ਕੇ ਦੇਖੋ ਕਿੱਦਾਂ ਪਸੀਨਾ, ਕਿੱਦਾਂ ਸਟ੍ਰੈਚਿੰਗ, ਤੁਹਾਡੀ ਸਾਹ। ਆਪਾਂ ਜਿਮ ਨੂੰ ਵੀ ਅੱਛਾ ਮੰਨਦੇ ਹਾਂ, that is for outer body, but ਜਿਹੜਾ ਸਾਡਾ ਯੋਗ ਆ, ਇੰਟਰਨਲ ਬਾਡੀ ਵੀ ਠੀਕ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਜਨਰਲੀ ਸੁਣਿਆ ਹੋਗਾ ਹਰਪਾਲ ਜੀ ਕਿ ਜਿਮ ਕਰਦੇ ਤਾਂ ਮੈਂ ਨਹੀਂ ਕਹਿੰਦਾ ਵੀ ਕਿਸੇ ਦੀ ਮੌਤ ਔਰ ਜਨਮ ਤਾਂ ਪਰਮਾਤਮਾ ਹੱਥ ਆ, ਪਰ ਕਈ ਵਾਰ ਸੁਣਿਆ ਹੋਵੇਗਾ ਹੈਵੀ ਐਕਸਰਸਾਈਜ਼ ਕਰਦੇ, ਜਿਮ ਕਰਦੇ, ਐਟ the spot ਕਿਸੇ ਦੀ ਹਾਰਟ ਅਟੈਕ ਨਾਲ ਡੈਥ ਹੋ ਗਈ। ਕਾਰਨ ਕੀ ਹੁੰਦਾ? Our external body is good. Gym 'ਚ ਆਪਾਂ ਡੋਲੇ ਦਿਖਾ ਸਕਦੇ ਹਾਂ, ਆਪਾਂ ਛਾਤੀ ਬਾਹਰ ਕੱਢ ਕੇ ਦਿਖਾ ਦਈਦੀ, ਪਰ ਇੰਟਰਨਲ ਬਾਡੀ ਨੂੰ ਆਪਾਂ ਉਹਨਾਂ ਗੁੱਡ ਸਾਹ ਨਾ ਕਰਕੇ ਨਹੀਂ ਕਰ ਪਾਉਂਦੇ। ਯੋਗ ਸਾਡੇ ਸਾਹਾਂ ਨੂੰ ਵੀ ਕੰਟਰੋਲ ਕਰਦਾ, ਯੋਗ ਸਾਡੀ ਸਟ੍ਰੈਚਿੰਗ ਨੂੰ ਵੀ ਅੱਛਾ ਕਰਦਾ। ਇਹਦੇ ਕਰਕੇ ਦੇਖੋ, ਇੱਥੇ ਮੈਂ ਇੱਕ ਚੀਜ਼ ਬੜੀ ਅੱਛੀ ਫੀਲ ਕਰਦਾ, ਸੀਐਮ ਦਾ ਜੇ ਅੱਛਾ ਉਪਰਾਲਾ, ਜੇ ਸੈਂਟਰ ਗਵਰਨਮੈਂਟ ਦਾ ਅੱਛਾ ਉਪਰਾਲਾ ਹੈ, ਤੇ ਇੱਥੇ ਤੁਸ਼ਾਰ ਵਰਗੇ ਯੰਗਸਟਰ ਔਰ ਆ ਦੇਖੋ ਸੁਭਾਸ਼ ਜੀ, ਬਲਦੇਵ ਜੀ, ਆ ਦੇਖੋ ਕਿੰਨੇ ਓਲਡ ਏਜ ਵਾਲੇ ਵੀ ਇੱਥੇ ਸਾਰੇ ਖੜੇ ਆ ਔਰ ਲੇਡੀਜ਼ ਦੇਖੋ ਤੁਸੀਂ ਕਿੰਨੀ ਵੱਡੀ ਸੰਖਿਆ 'ਚ। ਔਰ ਅਸੀਂ ਦਿਨੋਂ ਦਿਨ ਇੱਥੇ ਜਿਹੜੀ ਯੋਗਸ਼ਾਲਾ ਸੀਐਮ ਦੀ ਚੱਲਦੀ ਹੈ, ਮੈਡਮ ਵੰਦਨਾ ਕੁਮਾਰੀ ਚਲਾਉਂਦੇ ਆ, ਪੰਜ ਵਜੇ ਸਵੇਰੇ ਸ਼ੁਰੂ ਹੋ ਜਾਂਦੇ ਹੋ, ਪੰਜ ਤੋਂ ਛੇ, ਛੇ ਤੋਂ ਸੱਤ, ਜਿਹੜੀ ਸਵਾ ਛੇ ਤੋਂ ਸਵਾ ਸੱਤ ਯੋਗਸ਼ਾਲਾ ਇੱਥੋਂ ਨਾਲ ਹੀ ਮੁਹੱਲਾ, ਉੱਥੇ ਕਿਸੇ ਦੇ ਕਾਮਨ ਪਲੇਸ ਤੇ ਹੁੰਦੀ ਹੈ। ਫਿਰ ਅਸੀਂ ਸਾਢੇ ਸੱਤ ਤੋਂ ਸਾਢੇ ਅੱਠ ਇੱਥੇ ਇਕੱਠੇ ਹੋ ਜਾਈਦਾ, ਸਾਢੇ ਅੱਠ ਤੋਂ ਸਾਢੇ ਨੌ ਨਵਾਂ ਗਰੁੱਪ ਚੱਲਦਾ। ਆਈ ਮੀਨ ਟੂ ਸੇ, ਸ਼ਾਮ ਨੂੰ ਫਿਰ ਅਲੱਗ ਗਰੁੱਪ ਉਹ ਚਲਾਉਂਦੇ ਆ। ਬੜਾ ਅੱਛਾ ਉਪਰਾਲਾ ਔਰ ਸਿਹਤ ਲਈ ਸਭ ਲਈ ਬਹੁਤ ਅੱਛੀ ਚੀਜ਼ ਹੈ। ਔਰ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਨਾਲ, ਤੁਹਾਡੇ ਆਉਣ ਦਾ ਸਾਨੂੰ ਇਹ ਫਾਇਦਾ ਰਹੇਗਾ ਕਿ it is free of cost, ਕੋਈ ਇੱਥੇ ਪੈਸਾ ਨਹੀਂ ਕਿ ਆਪਣਾ ਯੋਗ ਮੈਟ ਲੈ ਆਓਗੇ, ਯੋਗ ਮੈਟ ਵੀ ਨਹੀਂ ਲਿਆਉਣ ਜੋਗੇ ਹੋਗੇ, ਉਹ ਵੀ ਸਪਾਂਸਰ ਕਰ ਦਿੱਤਾ ਜਾਏਗਾ। ਪਰ ਆਓ, ਇਹ ਕਿਸੇ ਦੂਸਰੇ ਲਈ ਨਹੀਂ ਹੈ, ਆਪਣੀ ਸਿਹਤ ਵਾਸਤੇ ਹੈ। ਜੇ ਅਸੀਂ ਆਪਣੀ ਸਿਹਤ ਨਹੀਂ ਸੁਧਾਰਾਂਗੇ, ਵੈਲਥ ਕਿਸ ਕੰਮ ਦੀ? ਹੈਲਥ is wealth ਕਿਹਾ ਜਾਂਦਾ, ਬੜਾ ਸਹੀ ਹੈ ਕਿ ਵੈਲਥ ਨੂੰ ਇੰਜੋਏ ਕਰਨ ਲਈ ਵੀ ਹੈਲਥ ਜ਼ਰੂਰੀ ਹੈ। ਜਿਹੜਾ ਬੰਦਾ ਮੰਜੇ ਤੇ ਪਿਆ, ਉਹ ਕੋਲ ਅਰਬਾਂ ਰੁਪਏ ਹੋਣਗੇ, ਪਰ ਉਹ ਇੰਜੋਏ ਨਹੀਂ ਕਰ ਪਾਏਗਾ। ਪਰ ਜਿਹੜਾ ਇੱਕ ਹੈਲਦੀ ਹੈ, ਉਹ ਆਪਣੀ ਹੈਲਥ ਦੇ ਨਾਲ ਅੱਛੀ ਵੈਲਥ ਕਮਾ ਸਕਦਾ। ਤੇ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਅੱਜ ਸਪੈਸ਼ਲ ਆਏ ਇੱਥੇ ਔਰ ਲੋਕਾਂ ਤੱਕ ਸਾਡਾ ਮੈਸੇਜ ਪਹੁੰਚਾਓਗੇ। ਮੈਨੂੰ ਬੜਾ
ਜੈਲ ਸਾਹਿਬ, ਇਹ ਦੇਖਣ ਚ ਆਇਆ ਵੀ ਅੱਜ ਕੱਲ੍ਹ ਦੀ ਜਿਹੜੀ ਦੁਨੀਆ, ਮਾਡਰਨ ਦੁਨੀਆ ਆ, ਮੋਬਾਈਲਾਂ ਵਿੱਚ ਫਸ ਕੇ ਰਹਿ ਗਈ ਆ ਜਾਂ ਟੀਵੀ ਵਿੱਚ ਜਿਹੜੇ ਸੀਰੀਅਲ ਚੱਲਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਹਰਪਾਲ ਜੀ, ਬੜੀ ਅੱਛੀ ਗੱਲ ਹੈ। ਮੈਂ ਪਿੱਛੇ ਇੱਕ ਕਾਰਟੂਨ ਵੀ ਦੇਖ ਰਿਹਾ ਸੀ ਵੀ ਉਹਦੇ ਵਿੱਚ ਇੱਕ ਮਾਂ ਦਾ ਕੰਨ ਫੜ ਕੇ ਆਪਣੇ ਬੱਚੇ ਨੂੰ ਅੰਦਰ ਲਿਆ ਰਹੀ ਸੀ। ਉਹ ਕਦੋਂ ਦਾ ਕਾਰਟੂਨ ਸੀ? ਅੱਜ ਤੋਂ ਵੀਹ ਤੀਹ ਸਾਲ ਪਹਿਲੇ, ਜਦੋਂ ਬੱਚੇ ਬਾਹਰ ਖੇਲਣ ਜਾਂਦੇ ਸੀ, ਅੰਦਰ ਨਹੀਂ ਸੀ ਆਉਂਦੇ। ਅੱਜ ਇੱਕ ਮਾਂ ਬੱਚੇ ਦਾ ਕੰਨ ਫੜ ਕੇ, ਅੱਜ ਕਾਰਟੂਨ ਕੀ ਬਣਿਆ, ਕੰਨ ਫੜ ਕੇ ਉਹਨੂੰ ਕਹਿੰਦੀ ਬਾਹਰ ਜਾ, ਉਹ ਬਾਹਰ ਜਾਣ ਨੂੰ ਤਿਆਰ ਨਹੀਂ। ਬੱਚੇ ਤੋਂ ਲੈ ਕੇ ਯੋਗ ਇੱਕ ਐਸੀ ਚੀਜ਼ ਹੈ, ਯੋਗ it is not made for fifty plus, eighty plus, seventy plus, it is made for a person ਜਿਹੜਾ ਅਠਾਰਾਂ ਵੀਹ ਸਾਲ ਦਾ, ਜਿਹੜਾ ਅਦਰਵਾਈਜ਼ ਤਾਂ ਛੋਟੇ ਛੋਟੇ ਬੱਚੇ ਦੇਖੋ ਤੁਸੀਂ ਕਿੱਦਾਂ ਉਲਟਬਾਜ਼ੀਆਂ, ਉਲਟਬਾਜ਼ੀ ਖਾਣਾ ਵੀ ਤਾਂ ਯੋਗ ਹੈ ਯਾਰ। ਕਿੱਦਾਂ ਬੱਚੇ ਆਪਣੇ ਆਪ, ਯਾਨੀ ਪਰਮਾਤਮਾ ਨੇ ਯੋਗ, ਬਾਲ ਆਸਨ ਅਸੀਂ ਕਰਾਈਦਾ। ਬਾਲ ਆਸਨ ਮੀਨਸ ਨੈਚੁਰਲ ਚੀਜ਼, ਜਿਹੜਾ ਇੱਕ ਬਾਲ ਕਰਦਾ ਉਹ ਕਰਦੇ। ਅਸੀਂ ਹੱਥਾਂ ਨਾਲ ਆ ਐਕਸਰਸਾਈਜ਼ ਦਾ ਇਦਾਂ ਕਈ ਕੁਝ ਕਰੀਦਾ, ਉਹਦਾ ਮਤਲਬ ਅਸੀਂ ਬਚਪਨ 'ਚ ਉੱਦਾਂ ਹੀ ਆ ਖੇਲਦੇ ਰਹਿੰਦੇ ਸੀ, ਉਹ ਹੁਣ ਉਹ ਚੀਜ਼ਾਂ ਛੁੱਟ ਗਈਆਂ ਤਾਂ ਸਾਨੂੰ ਕਰਾਉਣੀਆਂ ਪੈ ਰਹੀਆਂ। ਸਾਈਕਲਿੰਗ ਅੱਗੇ ਲੋਕ ਵੈਸੇ ਕਰਦੇ ਸੀ, ਹੁਣ ਸਾਈਕਲਿੰਗ ਐਕਸਰਸਾਈਜ਼ ਦੇ ਤੌਰ ਤੇ। ਹੁਣ ਜਿਮ, ਅੱਗੇ ਚੱਕੀ ਉਦਾਂ ਚੱਲਦੀ ਸੀ, ਹੁਣ ਸਾਨੂੰ ਭਾਰ ਲਿਆ ਉਹ ਚੱਕਣੀਆਂ ਪੈਂਦੀਆਂ। ਇਸ ਕਰਕੇ ਮੈਂ ਤਾਂ ਇਹੀ ਆਹਵਾਨ ਕਰੂੰਗਾ ਆਪਣੇ ਥਰੂ ਵੀ ਆਪਣੀ ਸਿਹਤ ਵੀ ਬਹੁਤ ਜ਼ਰੂਰੀ ਹੈ। ਜਿੰਨਾ ਤੁਸੀਂ ਸਿਹਤ ਪ੍ਰਤੀ ਵੀ ਜਾਗਰੂਕ ਰਹੋਗੇ, ਕਮਾਈ ਜ਼ਰੂਰੀ ਹੈ, ਦੁਕਾਨਦਾਰੀ ਜ਼ਰੂਰੀ ਹੈ, ਮੈਂ ਵਕੀਲ ਹਾਂ, ਪ੍ਰੋਫੈਸ਼ਨ ਜ਼ਰੂਰੀ ਹੈ, ਕੋਈ ਪ੍ਰੋਫੈਸਰ ਹੈ, ਕੋਈ ਟੀਚਰ ਹੈ ਇੱਥੇ, ਕੋਈ ਅੱਛੇ ਆਪਣੇ ਆਪਣੇ ਕੰਮ 'ਚ, ਹਾਊਸ ਵਾਈਫ ਹੈ, ਘਰ 'ਚ ਵੀ ਕੰਮ ਤਦੇ ਹੀ ਅੱਛਾ ਹੋ ਸਕਦਾ ਜੇ ਤੁਸੀਂ ਆਪਣੇ ਸਰੀਰਕ ਲੈਵਲ ਤੇ ਫਿੱਟ ਹੋ। ਮੈਂ ਸਾਰੇ ਬੱਚਿਆਂ ਨੂੰ ਵੀ, ਸਾਰੇ ਬਜ਼ੁਰਗਾਂ ਨੂੰ, ਵੱਡਿਆਂ ਨੂੰ, ਔਰਤਾਂ ਨੂੰ, ਲੇਡੀਜ਼ ਜੈਂਟਸ, ਧਰਮ ਅਧਰਮ ਇੱਥੇ ਕੋਈ ਫਰਕ ਨਹੀਂ, ਜਾਤੀ ਹੋਵੇ, ਧਰਮ ਹੋਵੇ, ਕਿਹੜਾ ਹੋਵੇ। ਕੱਲ ਮੇਰੇ ਇੱਥੇ ਮੁਸਲਮਾਨ ਦੋਸਤ ਸੀਗੇ ਚਾਰ ਪੰਜ, ਮੈਂ ਇੱਕ ਲੇਡੀਜ਼ ਨਾਲ ਪਰਿਚੈ ਕਰਾ ਦਿੰਦਾ, ਦਲਜੀਤ ਹੈ ਮੈਡਮ ਸਾਡੇ ਵਿੱਚ, ਇਹ ਇੱਕ ਮੁਸਲਿਮ ਪਰਿਵਾਰ ਨਾਲ ਬਿਲੋਂਗ ਕਰਦੇ ਪਏ ਆ, ਪਰ ਜਦੋਂ ਅਸੀਂ ਓਮ ਦਾ ਜਾਪ ਕਰਦੇ, ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕੋਈ ਫਰਕ, ਕਿਉਂਕਿ Om is not a Hindu ਜਾਪ। ਓਮ ਸਾਡੇ ਅੰਦਰ ਦੀ ਸ਼ਕਤੀ ਨੂੰ ਜਗਾਉਣ ਵਾਲੀ ਇੱਕ ਚੀਜ਼ ਹੈ ਔਰ ਇਹਨਾਂ ਨੂੰ ਅੱਜ ਤੱਕ ਕੋਈ ਆਬਜੈਕਸ਼ਨ ਨਹੀਂ। ਮੈਂ ਨਹੀਂ ਕਹਿੰਦਾ ਇਹ ਓਮ ਕਹਿ ਰਹੇ ਜਾਂ ਆਪਣਾ ਕੋਈ ਗੱਲ ਕਰ ਰਹੇ, ਪਰ ਆਪਣੇ ਸਰੀਰ ਨੂੰ ਜਗਾਉਣ ਲਈ, ਆਪਣੀ ਸਾਹ ਕਿਰਿਆ ਭਰਨ ਲਈ, ਇਹਦੇ 'ਚ ਕੋਈ ਜਾਤ ਨਹੀਂ, ਕੋਈ ਧਰਮ ਨਹੀਂ।
ਪਤਾ ਇਨਸਾਨੀਅਤ ਸਮਝੀ ਜਾਤ ਪਾਤ ਹੈ ਹੀ।
ਯੋਗ is for yoga is for all. ਔਰ ਜਿਹੜੇ ਬੰਦੇ ਧਰਮ ਨਿਰਪੇਖਤਾ ਤੇ ਜਿਹੜੇ ਬੰਦੇ ਉਹ ਚੱਲਦੇ, ਉਹ ਯੋਗ ਨੂੰ ਇੱਕ ਕਿਰਿਆ ਮੰਨਦੇ, ਯੋਗ ਨੂੰ ਧਰਮ ਨਾਲ ਜੋੜ ਕੇ ਕਦੀ ਨਹੀਂ ਦੇਖਦੇ।
ਜੈਸਾ ਮੋਬਾਈਲ ਦੀ ਦੁਨੀਆ 'ਚ ਤਾਂ ਸਾਰੇ ਗੁੰਮ ਆ, ਖਾਸ ਕਰ ਜਿਨ੍ਹਾਂ ਦੇ ਬੱਚੇ ਗੁੰਮ ਆ ਮੋਬਾਈਲ ਦੀ ਦੁਨੀਆ 'ਚ, ਉਹਨਾਂ ਪੇਰੈਂਟਸ ਲਈ ਕੀ ਸੁਨੇਹਾ?
ਰੱਬ ਨੇ ਥੋੜ੍ਹਾ ਠੇਕਾ ਪਤਾ।
ਮੈਂ ਪੇਰੈਂਟਸ ਨੂੰ ਵੀ ਇਹੀ ਕਹੂੰਗਾ, ਦੇਖੋ ਪੇਰੈਂਟਸ ਆਉਣਗੇ, ਸ਼ਾਇਦ ਨਾਲ ਬੱਚੇ ਵੀ ਆਉਣ ਲੱਗ ਪੈਣਗੇ, ਕਿਉਂਕਿ ਟਾਈਮ ਕੱਢਣਾ ਪਏਗਾ ਸਿਹਤ ਲਈ। ਇਹ ਨਹੀਂ ਮੈਂ ਕਹਿੰਦਾ ਸਵੇਰੇ ਹੀ ਤੁਸੀਂ ਸੱਤ ਤੋਂ ਅੱਠ ਆਓ, ਅਸੀਂ ਸਾਢੇ ਸੱਤ ਤੋਂ ਸਾਢੇ ਅੱਠ ਆਈਦਾ। ਸਾਡਾ ਇੱਕ ਅੱਛਾ ਗਰੁੱਪ ਆ, ਦੇਖੋ ਤੁਸੀਂ ਵੀਹ ਪੱਚੀ ਲੋਕ ਇੱਥੇ ਵੀ ਖੜੇ ਇਸ ਟਾਈਮ, ਪੱਚੀ ਲੋਕ, ਉਸ ਤੋਂ ਇਲਾਵਾ ਵੀ ਪੰਜ ਦਸ ਲੋਕ ਹੋਰ ਆ ਜਿਹੜੇ ਅੱਜ ਐਬਸੈਂਟ ਆ, ਕਿਸੇ ਵਜ੍ਹਾ ਨਾਲ ਨਹੀਂ ਆ ਸਕੇ।
ਅਸੀਂ ਅੱਛੇ ਗਰੁੱਪ ਦਾ ਮਤਲਬ ਇਹ ਹੁੰਦਾ, ਇਕੱਲਾ ਬੰਦਾ ਮੈਂ ਵੀ ਕਰਾਂ, ਮੈਂ ਵੀ ਦੋ ਦਿਨ ਕਰ ਲੂੰ, ਚਾਰ ਦਿਨ, ਕਿਤੇ ਨਾ ਕਿਤੇ ਛੁੱਟ ਜਾਏਗਾ। ਯੋਗ ਘਰ 'ਚ ਵੀ ਕੀਤਾ ਜਾ ਸਕਦਾ, ਪਰ ਜਿਹਦੇ ਕੋਲ ਟਾਈਮ ਨਹੀਂ ਉਹ ਘਰ 'ਚ ਕਰ ਲੈ। ਜਿਹਦੇ ਕੋਲ ਟਾਈਮ ਹੈ, ਸਰੀਰ ਲਈ ਇੱਕ ਘੰਟਾ ਕੱਢਣਾ ਚੌਵੀ ਘੰਟੇ 'ਚ, ਆਪਣੇ ਬੱਚਿਆਂ ਲਈ ਇੱਕ ਘੰਟਾ ਕਰਨਾ, ਬੱਚੇ ਵੀ ਤੁਹਾਡੇ ਪਿੱਛੇ ਤਦ ਲੱਗਣਗੇ। ਅੱਜ ਕੱਲ੍ਹ ਮੋਬਾਈਲ ਕਿਉਂ ਦੇਖਦੇ ਜੰਮਦੇ? ਕਿਉਂਕਿ ਮਾਂ ਨੇ ਵੀ ਪ੍ਰੈਗਨੈਂਸੀ 'ਚ ਮੋਬਾਈਲ ਹੀ ਦੇਖਿਆ ਹੁੰਦਾ, ਤੇ ਇਸ ਕਰਕੇ ਉਹ ਜੰਮਦੇ ਬੱਚੇ ਨੂੰ ਵੀ ਮੋਬਾਈਲ ਦੀ ਆਦਤ। ਅੱਜ ਮਾਂ ਜਿਹੜੀ ਆ ਉਹ ਯੋਗ 'ਚ ਆਏਗੀ, ਉਹਦਾ ਬੱਚਾ ਆਪਣੇ ਆਪ ਉਹਨੂੰ ਆਟੋਮੈਟਿਕਲੀ ਅੱਛਾ ਬੱਚਾ ਨਿਕਲੇਗਾ। ਔਰ ਕੁਝ ਸਾਨੂੰ ਆਪਣੇ ਸ਼ਬਦਾਂ ਨਾਲ, ਆਪਣੇ ਸੰਸਕਾਰਾਂ ਨਾਲ।
ਜੈਸਾ ਮੈਂ ਸਟਾਰਟਿੰਗ ਕੀਤੀ ਸੀ, ਕਰੋ ਯੋਗ ਤੇ ਰਹੋ ਨਿਰੋਗ, ਇਸ ਗੱਲ 'ਚ ਕਿੰਨੀ ਕੁ ਸੱਚਾਈ ਆ?
ਦੇਖੋ, ਮੈਂ ਆਪਣੇ ਆਪ 'ਚ ਕਹਿ ਸਕਦਾ, ਤੁਸੀਂ ਇਹਨਾਂ ਤੋਂ ਪੁੱਛਣਾ ਵੀ ਜਿੰਨਾ ਤੁਸੀਂ ਬਾਈਟ ਤੁਹਾਡਾ ਵਿਦਇਨ ਤੁਹਾਡਾ ਵੀ ਲਿਮਟਿਡ ਪੀਰੀਅਡ ਹੁੰਦਾ ਟਾਈਮ, ਮੈਂ ਸਮਝਦਾ ਤੁਸੀਂ ਇਹਨਾਂ ਕੋਲ ਇੰਡੀਵਿਜੂਅਲੀ ਪੁੱਛਿਓ। ਮੈਂ ਆਪਣਾ ਦੱਸ ਸਕਦਾ, ਮੈਂ ਕੋਰਟ 'ਚ ਰਹਿਣਾ, ਮੈਂ ਫਾਈਲਾਂ 'ਚ, ਮੈਂ ਪੈਸੇ ਜ਼ਰੂਰ ਕਮਾਉਣਾ, ਪਰ ਮੈਂਟਲ ਪ੍ਰੈਸ਼ਰ ਕਿੰਨਾ ਹੁੰਦਾ ਕੋਰਟ 'ਚ। ਦੂਸਰੇ ਦੀ ਅਸੀਂ ਕੀ ਕਹਿੰਦੇ, ਉਹ ਕਹਿੰਦਾ ਮੈਂ ਬਹੁਤ ਭਾਰ ਆ, ਮੇਰੇ ਤੇ ਬਹੁਤ ਭਾਰ ਆ। ਅਸੀਂ ਕਹਿੰਦੇ ਪੈਸੇ ਵੀ ਦੇ ਜਾ, ਭਾਰ ਵੀ ਦੇ ਜਾ, ਵੀ ਤੂੰ ਆਪਣਾ ਨਾ ਭਾਰ ਲੈ ਲਿਆ ਸੀ, ਇੱਕ ਫਾਈਲ ਦਾ ਨਹੀਂ ਲਿਆ, ਸੌ ਫਾਈਲਾਂ ਦਿਨ 'ਚ ਵੀਹ ਕੇਸ ਲੜੀ ਤਾਂ ਵੀਹ ਫਾਈਲਾਂ ਦਾ ਭਾਰ। ਔਰ ਇੰਨਾ ਜਦੋਂ ਤੁਸੀਂ ਸਾਹ ਦੀ ਕਿਰਿਆ ਕਰਦੇ, ਸਟ੍ਰੈਚਿੰਗ ਕਰਦੇ ਹੋ ਕੋਰਟ ਦੇ ਵਿੱਚ, ਜਦੋਂ ਤੁਸੀਂ ਘੁੰਮਦੇ, ਆਪਣੇ ਆਪ 'ਚ ਜੋਸ਼, ਇੱਕ ਚਿਹਰੇ ਤੇ ਸਮਾਈਲ। ਲੋਕ ਕਹਿੰਦੇ ਆ ਵੀ ਯਾਰ ਕੇਸ ਜਿੱਤ ਗਿਆ, ਇਹ ਕੇਸ ਤਾਂ ਹਾਰ ਗਿਆ, ਪਰ ਸਮਾਈਲ ਉੱਦਾਂ ਵਾ ਵੀ ਮਤਲਬ ਹਾਰ ਜਿੱਤ ਦਾ ਨਹੀਂ ਸਵਾਲ। ਉਦੋਂ ਤੁਹਾਡਾ ਸਵਾਲ, ਕ੍ਰਿਸ਼ਨ ਨੇ ਕਿਹਾ ਕਰਮ ਕਰ, ਫਲ ਕੀ ਚਿੰਤਾ ਮਤ ਕਰ। ਇਹ ਯੋਗ ਇੱਕ ਕਰਮ ਅਸੀਂ ਕਰਦੇ ਹਾਂ, ਅੱਗੇ ਫਲ ਆਪਣੇ ਆਪ ਆਟੋਮੈਟਿਕਲੀ ਈਸ਼ਵਰ।
ਹੁਸ਼ਿਆਰਪੁਰ ਵਾਸੀਆਂ ਨੂੰ ਕੀ ਮੈਸੇਜ ਹੈ ਜੀ?
ਮੈਂ ਹੁਸ਼ਿਆਰਪੁਰ ਛੱਡ ਕੇ ਸਾਰੇ ਪੰਜਾਬ, ਸਾਰੇ ਇੰਡੀਆ ਨੂੰ ਕਹੂੰਗਾ ਜਿੱਧਰ ਯੋਗ ਵੱਲ ਲੱਗੇ ਹੋ, ਇੱਕ ਬੜੀ ਅੱਛੀ ਕਿਰਿਆ, ਔਰ ਘਰ 'ਚ ਬੈਠੇ ਵੀ ਤੁਸੀਂ ਕਰ ਸਕਦੇ ਹੋ, ਬਾਹਰ ਵੀ ਕਰ ਸਕਦੇ ਹੋ। ਆਪਣਾ ਟਾਈਮ ਇੱਕ ਘੰਟਾ ਮਿਨੀਮਮ, ਇੱਕ ਘੰਟਾ ਔਰ ਮੈਕਸਿਮਮ ਵੀ ਮੈਂ ਕਹੂੰਗਾ ਜ਼ਿਆਦਾ ਨਾ ਕੱਢੋ, ਚਾਹੇ ਇੱਕ ਘੰਟਾ ਯੋਗ ਲਈ ਜ਼ਰੂਰ ਕੱਢ ਲਓ। ਹਾਂ, ਕੁਝ ਲੋਕ ਐਸੇ ਜਿਹੜੇ ਜਿਮ ਵੀ ਜਾਂਦੇ, ਯੋਗ ਵੀ ਕਰਨਾ ਚਾਹੁੰਦੇ, ਮੈਂ ਉਹਨਾਂ ਨੂੰ ਕਹਿੰਦਾ ਜਿਮ ਵੀ ਨਾ ਛੱਡੋ, ਤੁਸੀਂ ਐਕਸਟਰਨਲ ਬਾਡੀ ਦਿਖਾਣੇ। ਸਾਡੀ ਏਜ ਹੋ ਗਈ, ਮੈਂ ਪਚਵੰਜਾ ਦਾ, ਹੁਣ ਪਚਵੰਜਾ ਦੀ ਏਜ ਮੈਨੂੰ ਕਿਤੇ ਬਾਡੀ ਨਹੀਂ ਦਿਖਾਣੀ ਆਪਣੀ, ਮੈਨੂੰ ਕਿਤੇ ਉਹ ਨਹੀਂ ਦਿਖਾਣੀ ਵੀ ਮੇਰੀ ਚੈਸਟ ਇੰਨੀ ਹੈ, ਮੈਨੂੰ ਇੰਟਰਨਲ ਸਰੀਰ ਚਾਹੀਦਾ। ਔਰ ਯੋਗ ਇੱਕ ਯਕੀਨ ਮੰਨ ਲਿਓ, ਜਿਹਨੇ ਉਮਰ ਵੀ ਵਧਾਣੀ ਨਾ ਆਪਣੀ, ਔਰ ਪ੍ਰੈਕਟੀਕਲ ਕਰਕੇ ਦੇਖ ਲਓ ਯਾਰ, ਮੇਰੇ ਹੱਥ 'ਚ ਨਹੀਂ ਉਮਰ ਵਧਾਣੀ ਜਾਂ ਮੈਂ ਕੋਈ ਜਾਦੂ ਕੋਈ ਪੂੜੀ ਦੇ ਦੇਣੀ ਕਿ ਉਮਰ ਵੱਧ ਜਾਊਗੀ, ਪਰ ਜਿਉਂ-ਜਿਉਂ ਕਿਰਿਆ ਕਰੋਗੇ ਤੁਹਾਡੀ ਸਾਹ, ਅਸੀਂ ਕਹਿੰਦੇ ਕੁੱਤੇ ਦੀ ਉਮਰ ਘੱਟ, ਕੁੱਤੇ ਦਾ ਸਾਹ ਕੀ ਹੁੰਦਾ? ਸਾਰਾ ਦਿਨ ਉਹ ਤੇਜ਼ ਚੱਲਦਾ। ਤੁਸੀਂ ਆਪਣਾ ਇਸ ਟਾਈਮ ਸਾਡਾ ਸਾਹ ਦੇਖੋ, ਜੇ ਅਸੀਂ ਇੱਕ ਘੰਟਾ ਕਿਰਿਆ ਕੀਤੀ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਤੇ ਉਮਰ ਵੀ ਵਧੀ ਜਾਏਗੀ ਉਹਦੇ ਨਾਲ।
ਜੱਜ ਸਾਹਿਬ, ਕਈਆਂ ਨੂੰ ਯੋਗ ਬਾਰੇ ਪਤਾ ਨਹੀਂ, ਸ਼ਾਰਟ ਦੇ ਵਿੱਚ ਦੱਸੋ ਵੀ ਯੋਗ ਹੈ ਕੀ ਅਸਲੀ ਚੀਜ਼।
ਯੋਗ ਅਸਲੀ ਆਪਣੇ ਸਰੀਰਕ ਕਿਰਿਆਵਾਂ ਨੂੰ, ਮੈਂ ਤਾਂ ਦੱਸਿਆ, ਇੰਟਰਨਲ ਆਪਣੇ ਆਪ ਨੂੰ ਫਿੱਟ ਕਰਨ ਲਈ। ਬਾਹਰੀ ਫਿਟਨੈਸ ਉਨੀ ਜ਼ਰੂਰੀ ਨਹੀਂ ਹੈ, ਬਾਹਰੀ ਫਿਟਨੈਸ ਉੱਥੇ ਤੱਕ ਹੀ ਮਜ਼ਬੂਤ ਹੈ ਜਦੋਂ ਤੱਕ ਅਸੀਂ ਲੜਾਈ ਝਗੜਾ ਕਰਨਾ, ਕਿਸੇ ਨੂੰ ਦਿਖਾਣਾ, ਆਪਣੇ ਡੌਲੇ ਦਿਖਾਣੇ, ਬਟ ਇੰਟਰਨਲੀ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ। ਇੰਟਰਨਲੀ ਤੁਹਾਡੀ ਸਾਹ ਦੀ ਕਿਰਿਆ। ਯੋਗ ਕਿੱਥੋਂ ਸ਼ੁਰੂ ਹੋਇਆ? ਕਹਿੰਦੇ ਭਗਵਾਨ ਸ਼ਿਵ ਨੇ ਆਪਣੇ ਆਪ ਨੂੰ ਯੋਗ ਮੁਦਰਾ 'ਚ ਬੈਠ ਕੇ ਭਗਵਾਨ ਤੋਂ ਸ਼ੁਰੂ ਹੋਇਆ। ਇਹਨੂੰ ਭਗਵਾਨ ਨਾਲ ਵੀ ਨਾ ਵੰਡੀ। ਆਪਾਂ ਕਹਿੰਦੇ ਅੱਗੇ ਸ਼ਿਵ ਨੇ, ਇਹ ਨਹੀਂ, ਸ਼ਿਵ ਵੇਲੇ ਕੋਈ ਹਿੰਦੂ ਨਹੀਂ ਸੀ, ਕੋਈ ਮੁਸਲਮਾਨ ਨਹੀਂ ਸੀ, ਅਸੀਂ ਬਾਅਦ 'ਚ ਵੰਡਿਆ ਸਾਰਿਆਂ ਨੂੰ, ਜਾਤੀਆਂ 'ਚ ਅਸੀਂ ਬਾਅਦ 'ਚ ਵੰਡਿਆ। ਉਸ ਵੇਲੇ ਸ਼ਿਵ ਇੱਕ ਸੀ ਔਰ ਸ਼ਿਵ ਦੇ ਅੱਗੇ ਪ੍ਰਜਾ ਇੱਕ ਸੀਗੀ, ਔਰ ਉਹਨਾਂ ਨੇ ਯੋਗ ਨਾਲ ਇਹ ਸਿਖਾਇਆ ਕਿ ਔਰ ਪਰਮਾਤਮਾ ਕਦੀ ਵੀ ਆਇਆ, ਚਾਹੇ ਰਾਮ ਆਏ, ਚਾਹੇ ਰਹੀਮ ਆਏ, ਚਾਹੇ ਜੀਸਸ ਆਏ, ਉਹਨਾਂ ਨੇ ਆਪ ਆਪਣੇ ਤੇ ਦੁੱਖ ਲੈ ਕੇ ਉਹਨਾਂ ਨੇ ਸਿਖਾਇਆ। ਉਹ ਆਪ ਉਹ ਪਰਮਾਤਮਾ ਸੀਗੇ ਤੇ ਉਹ ਇਹ ਦੁੱਖ ਨਾ ਲੈਂਦੇ, ਉਹ ਵੈਸੇ ਵੀ ਦਿਖਾ ਸੀ, ਪਰ ਉਹਨਾਂ ਨੇ ਸਾਨੂੰ ਲੈਸਨ ਦੇਣਾ ਸੀ ਬਈ ਯੋਗ ਕਰਦੇ ਹੋਏ ਤੁਸੀਂ ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟੇ ਦਾ ਪਸੀਨਾ ਆਏਗਾ, ਇਦਾਂ ਲੱਗੇਗਾ ਕਿ ਆਹ ਅਸੀਂ ਕਿਸ ਚੱਕਰ 'ਚ ਪੈ ਗਏ, ਪਰ ਜਿਹੜਾ ਬਾਅਦ 'ਚ ਸਵਾਦ, ਜਿਹਨੂੰ ਅਸੀਂ ਪੰਜਾਬੀ 'ਚ ਵਰਡ ਕਹੀਏ, ਆਨੰਦ ਹਿੰਦੀ 'ਚ ਕਹੀਦਾ, ਉਹਦੇ ਨਾਲ ਦੀ ਕੋਈ ਰੀਸ।
ਜੱਜ ਸਾਹਿਬ, ਗਰਾਊਂਡ, ਜਿਮ ਤੇ ਯੋਗ ਤਿੰਨ ਅਲੱਗ-ਅਲੱਗ ਚੀਜ਼ਾਂ ਆ ਤੇ ਇੱਥੇ ਇੱਕੋ ਹੀ ਪਲੇਟਫਾਰਮ ਤੇ ਹੈਗੀਆਂ ਇਹ।
ਯੈਸ, ਹਾਂਜੀ, ਹਾਂ, ਬਹੁਤ ਅੱਛਾ ਲਾਜਵੰਤੀ ਆਊਟਡੋਰ ਸਟੇਡੀਅਮ ਜਿਹੜਾ ਬਣਿਆ, ਆਊਟਡੋਰ ਦੇ ਨਾਲ ਨਾਲ ਹੁਣ ਤਾਂ ਇੰਡੋਰ ਵੀ ਤੁਸੀਂ ਪਿੱਛੇ ਦੇਖ ਰਹੇ ਹੋ ਛੋਟੇ ਬੱਚਿਆਂ ਦਾ, ਈਵਨ ਇੱਥੇ ਇਹਨਾਂ ਦਾ ਹੋਸਟਲ ਵੀ ਲੜਕੀਆਂ ਦਾ ਤੁਸੀਂ ਸੱਜੇ ਪਾਸੇ ਮੇਰੇ ਦੇਖ ਰਹੇ ਹੋ ਵੀ ਵਾਲੀਬਾਲ, ਬਾਸਕਟਬਾਲ, ਉੱਪਰ ਜਿਮ, ਬੜਾ ਅੱਛਾ ਜਿਮ ਵੀ ਬੜਾ ਛੇ ਸੌ ਰੁਪੀਸ ਮੈਨੂੰ ਪਤਾ ਲੱਗਾ ਸਿਰਫ ਛੇ ਸੌ ਰੁਪੀਸ ਗਵਰਨਮੈਂਟ ਵੱਲੋਂ ਲਏ ਜਾਂਦੇ ਪਰ ਮੰਥ। ਔਰ ਮੇਰੇ ਖਿਆਲ 'ਚ ਜਿਮ ਦੀਆਂ ਬੜੀਆਂ ਅੱਛੀਆਂ ਮਸ਼ੀਨਾਂ ਇੱਥੇ ਆ ਔਰ ਜਿੰਨਾ ਕੁ ਫੁੱਲ ਫਲੈਜ ਜਿਮ ਹੋਣਾ ਚਾਹੀਦਾ ਉਹਦੇ ਮੁਤਾਬਕ ਬੜਾ ਅੱਛਾ ਏਸੀ ਲੱਗੇ ਦੇ ਆ। ਗਵਰਨਮੈਂਟ ਪਿੱਛੇ ਗਰਾਊਂਡ ਆ, ਤੁਸੀਂ ਖੁੱਲ੍ਹ ਕੇ ਐਥਲੈਟਿਕ ਐਥਲੈਟਿਕ ਕਰੋ ਤੁਸੀਂ ਖੁੱਲ੍ਹ। ਅੱਛੇ ਕੋਚਿਸ ਆ ਇੱਥੇ ਔਰ ਕੋਚਿਸ ਮੈਂ ਇੱਥੇ ਦਾ ਸਟਾਫ ਨੂੰ ਵੀ ਔਰ ਸਾਰੇ ਈਵਨ ਡੀਐਸਓ ਸਾਹਿਬ ਨੂੰ ਵੀ ਵਧਾਈ ਦਾ ਪਾਤਰ ਕਹੂੰਗਾ ਕਿ ਜਿਨ੍ਹਾਂ ਦੀ ਕਿਰਪਾ ਹੇਠ ਮੈਂ ਇਸ ਕਰਕੇ ਵਰਡ ਯੂਜ਼, ਕਿਰਪਾ ਤਾਂ ਪ੍ਰਮਾਤਮਾ ਦੀ ਹੁੰਦੀ, ਪਰ ਅੱਗੇ ਪ੍ਰਮਾਤਮਾ ਨੇ ਵੀ ਬੰਦੇ ਰੱਖੇ ਹੁੰਦੇ, ਉਹਨਾਂ ਬੰਦਿਆਂ ਦੇ ਜਿਹੜਾ ਉਹਨਾਂ ਦਾ ਆਪਣਾ ਆਪਣਾ ਯੋਗਦਾਨ ਸਾਰੇ ਦੇ ਰਹੇ। ਇੱਥੇ ਕੋਚਿਸ ਬਹੁਤ ਅੱਛੇ, ਮੈਡਮਸ ਕੋਚਿਸ ਆ, ਮੇਲ ਜੈਂਟਲਮੈਨ ਕੋਚਿਸ ਆ ਔਰ ਬੜਾ ਅੱਛਾ ਡੀਐਸਓ ਸਾਹਿਬ ਵੱਲੋਂ ਵੀ, ਈਵਨ ਸਟਾਫ ਜਿਹੜਾ ਸਫਾਈ ਵਾਲਾ ਵੀ ਆ, ਸਫਾਈ ਵਾਲੇ ਸਟਾਫ ਵੀ ਕਈ ਵਾਰ ਦੇਖਦੇ ਸੀ ਦਸ ਮਿੰਟ ਲਈ, ਉਹ ਵੀ ਜਦੋਂ ਸਫਾਈ ਤੋਂ ਫ੍ਰੀ ਹੁੰਦੇ ਉਹ ਵੀ ਯੋਗ 'ਚ ਸਾਡੇ ਨਾਲ ਸਮਿਲਿਤ ਹੋ ਕੇ, ਕਿਉਂਕਿ ਫਿਟਨੈਸ ਉਹਨਾਂ ਨੂੰ ਵੀ ਚਾਹੀਦੀ।
ਤੇ ਜੈ ਸਾਹਿਬ, ਤੁਹਾਡਾ ਯੋਗ ਗਰੁੱਪ ਕਿਸੇ ਨੇ ਜੁਆਇਨ ਕਰਨਾ ਹੋਵੇ ਤਾਂ ਕਿੱਦਾਂ ਕਰ ਸਕਦਾ ਉਹ?
ਮੋਸਟ welcome. ਸਾਡੇ ਕੋਲ ਮੈਂ ਟਾਈਮ ਦੱਸੇ, ਸਾਡੇ ਸੱਤ ਪੱਚੀ ਤੇ ਇੱਥੇ ਗਰਾਊਂਡ 'ਚ ਆ ਜਾਵੇ। ਇੱਕ ਸਿਰਫ ਮੈਟ ਲੈ ਕੇ ਆਣਾ, ਜੇ ਕਿਸੇ ਕੋਲ ਮੈਟ ਦੀ ਵੀ ਸਮਰੱਥਾ ਨਹੀਂ ਅਸੀਂ ਉਹ ਵੀ ਸਪਾਂਸਰ ਕਰ ਦੇਵਾਂਗੇ, ਪਰ ਆਪਣੇ ਸਰੀਰ ਨੂੰ ਲੈ ਕੇ ਆਪ ਆਣਾ, ਉਹ ਅਸੀਂ ਲਿਆ ਨਹੀਂ ਸਕਦੇ, ਛੱਡ ਨਹੀਂ ਸਕਦੇ। ਲੈ ਕੇ ਆਓਗੇ, ਜਾਣਾ ਤੁਸੀਂ ਆਪ ਆ, ਉਸ ਤੋਂ ਬਾਅਦ ਸਾਡਾ ਜਿਹੜਾ ਇੱਥੇ ਆ ਕੇ ਜੁਆਇਨ ਕਰੋ। ਔਰ ਸ਼ੁਰੂ ਦੇ ਵਿੱਚ ਡਿਫੀਕਲਟੀ ਵੀ ਆਏਗੀ, ਅੱਠ ਦਸ ਦਿਨ, ਪੰਦਰਾਂ ਦਿਨ। ਮੈਨੂੰ ਵੀ ਯੋਗ ਕਰਦੇ ਸਿਰਫ ਜ਼ਿਆਦਾ ਟਾਈਮ ਨਹੀਂ, ਸਿਰਫ ਤਿੰਨ ਤੋਂ ਚਾਰ ਮਹੀਨੇ ਹੋਏ ਆ, ਪਰ ਉਹਦੇ ਮੁਤਾਬਕ ਫਿਟਨੈਸ ਬਹੁਤ ਅੱਛੀ। ਔਰ ਸ਼ੁਰੂ ਦੇ ਵਿੱਚ ਅਕੜਾਨ ਥੋੜੀ ਸਰੀਰ ਦੇ, ਕਈ ਉਹ ਦੂਸਰੇ ਤੀਸਰੇ ਦਿਨ ਛੱਡ ਜਾਂਦੇ, ਯਾਰ ਇਹ ਤਾਂ ਮੇਰੀ ਲੱਤ ਆਕੜ ਗਈ। ਕੋਈ ਵੀ ਨਵੀਂ ਚੀਜ਼ ਸ਼ੁਰੂ ਕਰੋਗੇ ਉਹਨੂੰ change, but change is this is always for better, not for worse. ਆਪਾਂ ਡਾਊਨ ਨਹੀਂ ਜਾਵਾਂਗੇ ਆਪਾਂ।
ਜੈ ਸਾਹਿਬ, ਇੱਕ ਸਵਾਲ ਹੋਰ ਆ, ਜਿਮ ਦੇ ਵਿੱਚ ਤਾਂ ਕਾਫੀ ਪ੍ਰੋਡਕਟ ਵਗੈਰਾ ਖਾ- ਖਾਣ ਨੂੰ ਦੱਸਦੇ ਜਾਂ ਦਵਾਈਆਂ ਵਗੈਰਾ ਜਾਂ ਇੰਜੈਕਸ਼ਨ ਵਗੈਰਾ, ਤੇ ਯੋਗ ਵਿੱਚ ਵੀ ਕੋਈ ਦਵਾਈਆਂ ਖਾਣੀਆਂ ਪੈਂਦੀਆਂ ਜਾਂ?
ਤੁਸੀਂ ਯੋਗ ਕਰੋਗੇ ਨਾ, ਯੋਗ ਕਰੋਗੇ, ਮੇਰੇ ਖਿਆਲ ਦੇ ਵਿੱਚ ਯੋਗ ਵੈਸੇ ਜੇ ਪ੍ਰਮੋਟ ਕਰੇਗਾ ਆਯੁਰਵੈਦਿਕ ਨੂੰ ਪ੍ਰਮੋਟ ਕਰੇਗਾ, ਪਰ ਸਾਡੇ ਯੋਗ ਦੇ ਵਿੱਚ ਇੱਥੇ ਨਾ ਕੋਈ ਦਵਾਈ ਹੈ ਨਾ ਕੁਛ ਹੈ, ਇੱਥੇ ਕੋਈ ਵੰਡਿਆ ਨਹੀਂ ਜਾਂਦਾ, ਇੱਥੇ ਕੋਈ ਪੈਸਾ ਨਹੀਂ ਲਿਆ ਜਾਂਦਾ, ਇੱਥੇ ਕੋਈ ਪੰਜ ਪੈਸੇ ਦਾ ਅਸੀਂ ਉਹ ਨਹੀਂ ਕਰਦੇ। ਪਰ ਜਿਉਂ ਜਿਉਂ ਯੋਗ ਤੁਸੀਂ ਕਰੋਗੇ ਤੁਹਾਡੇ ਮਨ ਦੀ ਸਥਿਤੀ ਇਹ ਹੋ ਜਾਏਗੀ। ਯਕੀਨ ਕਰਿਓ, ਮੇਰੀ ਵਾਈਫ ਇੱਥੇ ਗਵਾਹ ਵਾ ਜਾਂ ਗਵਾਹ ਵੀ ਨਾ ਹੋਵੇ ਤੇ ਮੇਰੇ ਕਹਿਣ ਦਾ ਮਤਲਬ ਕੋਲਡ ਡਰਿੰਕ ਇਸ ਸੀਜ਼ਨ 'ਚ ਅਸੀਂ ਇੱਕ ਜਾਂ ਦੋ ਵਾਰ ਪੀਤੀ ਹੋਏਗੀ ਖੁਦ, ਗੈਸ ਗੈਸ ਨੂੰ ਪਿਲਾਈ ਅਲੱਗ ਚੀਜ਼ ਹੈ, ਪਰ ਅੱਗੇ ਮੈਂ ਗਰਮੀਆਂ ਦੇ ਵਿੱਚ ਆਲਮੋਸਟ ਡੇ ਛੱਡ ਕੇ ਜਾਂ ਰੋਜ਼ ਤਕਰੀਬਨ ਇੱਕ ਦੋ ਗਲਾਸ ਕੋਲਡ ਡਰਿੰਕ ਪੀ ਲਈਦੀ ਸੀ। ਔਰ ਯੋਗ ਨਾਲ ਸ਼ਾਇਦ ਅੰਦਰ ਹੀ ਚੇਂਜ ਐਸੀ ਆਈ ਕਿ ਉਹ ਦਿਲ ਬੋਤਲ ਵੀ ਸਾਹਮਣੇ ਪਈ ਹੋਏਗੀ ਕੋਲਡ ਡਰਿੰਕ ਵਾਲੀ ਤਾਂ ਵੀ ਦੇਖ ਕੇ ਵੀ ਦਿਲ ਨਹੀਂ ਕਰਦਾ। ਵੀ ਇਹ ਚੀਜ਼ਾਂ ਯੋਗ ਦੇ ਨਾਲ ਮਾਨਸਿਕ ਸਥਿਤੀ, ਸਾਸ ਨਾਲ ਤੁਹਾਡੇ ਕੀ ਹੁੰਦਾ ਵੀ ਮਨ ਤੁਹਾਡਾ ਇੱਕਦਮ ਸਵੱਛ, ਵੀ स्वच्छ मन में ਹੀ ਕਹਿਣ ਦਾ ਮਤਲਬ स्वस्थ शरीर में स्वस्थ मन का विकास होता है, स्वस्थ ਮਨ ਸਵੱਛ ਸਰੀਰ ਨਾਲ ਜੁੜਿਆ ਦਾ। ਤੇ ਤੁਸੀਂ ਆਂਤਰਿਕ ਲੈਵਲ ਤੇ, ਪਰਿਵਾਰਿਕ ਲੈਵਲ, ਜਿਹੜੀ ਜਨਰਲ ਫਿਟਨੈਸ, ਇੱਕ ਘਰ 'ਚ ਕਲੇਸ਼ ਹੋ ਜਾਵੇ ਇੱਕ ਕਲੇਸ਼ ਨਹੀਂ ਹੁੰਦਾ ਉਹਨਾਂ, ਤੁਸੀਂ ਕੋਰਟ ਜਾਓਗੇ ਉੱਥੇ ਵੀ ਕਲੇਸ਼ ਲੱਗੇਗਾ, ਉਸ ਤੋਂ ਬਾਅਦ ਤੁਸੀਂ ਹੋਰ ਜੱਜਾਂ ਨਾਲ ਵੀ ਬਹਿਸ ਹੋਗੇ, ਤੁਸੀਂ ਕਲਾਇੰਟਾਂ ਨਾਲ ਬਹਿਸ ਹੋ। ਮੇਰੇ ਕਹਿੰਦਾ ਇੱਕ ਅੱਛੀ ਚੀਜ਼ ਮਿਲ ਜਾਏ, ਉਹ ਅੱਛੀ ਇੱਕ ਟਾਈਮ ਲਈ ਨਹੀਂ, ਉਸ ਘੰਟੇ ਲਈ ਨਹੀਂ, ਉਹ ਬਾਕੀ ਤੇਈ ਘੰਟੇ ਵੀ ਕੰਮ ਕਰਦਾ। ਯੋਗ is good up to that extent.